ਦੇ ਵਿੱਚ।
ਲੀਡਰ ਮਿਹਨਤ ਨਹੀਂ ਕਰਨਾ ਚਾਹੁੰਦਾ ਜਾਂ ਚਲਾਕ ਬਹੁਤ ਹੋ ਗਿਆ ਹੈ ਕਿ ਉਸ ਨੂੰ ਉਹਦੇ ਕੋਲ ਕੋਈ ਏਜੰਡਾ ਨਹੀਂ, ਵਿਜ਼ਨ ਨਹੀਂ, ਉਹ ਕਹਿੰਦਾ ਕਿ ਸਾਰਾ ਕੁਝ ਇਹਨਾਂ ਕਾਰੋਬਾਰੀਆਂ ਦੇ ਹੱਥ ਦੇ ਵਿੱਚ ਦੇ ਦਿੱਤਾ ਜਾਵੇ।
ਤਿੰਨੇ ਚੀਜ਼ਾਂ ਇਕੱਠੀਆਂ ਨੇ। ਸਭ ਤੋਂ ਪਹਿਲੀ ਗੱਲ, ਵਿਜ਼ਨ ਨਹੀਂ ਹੈ ਦੇਸ਼ ਦੀ। ਦੂਸਰਾ, ਉਹਨਾਂ ਨੇ ਭਾਰਤ ਵਰਗੇ ਦੇਸ਼ ਦੇ ਇੱਕ ਸੈਗਮੈਂਟ ਨੂੰ ਅੰਡਰਮਾਈਨ ਕਰ ਲਿਆ ਕਿ ਮੈਨੂੰ ਫਸਟ ਪਾਸ ਦਾ ਪੋਸਟ ਹੁੰਦਾ ਵੀ ਜਿਹੜਾ ਪਹਿਲਾਂ ਦੌੜ ਕੇ ਲੰਘ ਗਿਆ ਉਹ ਪਾਸ। ਉਹਨਾਂ ਅੰਦਾਜ਼ਾ ਇਹ ਲਾ ਲਿਆ ਵੀ ਜਿਹਨੂੰ 30% ਵੋਟ ਪੈ ਗਈ ਤੇ ਉਹਨੇ ਜਿੱਤ ਜਾਣਾ। ਉਹ ਕਿਸ ਤਰ੍ਹਾਂ ਜਿੱਤਣਾ ਹੈ? ਮੈਂ ਕਿਸੇ ਨੂੰ ਕੋਈ ਫ੍ਰੀ ਰਾਸ਼ਨ ਦੇ ਦਿਆਂ, ਮੈਂ ਕਿਸੇ ਨੂੰ ਪ੍ਰੋਮਿਸ ਕਰ ਦਿਆਂ। ਉਹ ਪਹਿਲੀ ਵਾਰ ਜਿੱਤ ਗਏ, ਦੂਸਰੀ ਵਾਰ ਵੀ ਟੁੱਲ ਲੱਗ ਗਿਆ, ਹੁਣ ਤੀਸਰੀ ਵਾਰ ਇਸ ਆਸ 'ਚ ਸੀਗੇ ਵੀ ਟੁੱਲ ਲੱਗ ਜਾਏਗਾ। ਅੱਜ ਤੋਂ ਇੱਕ ਮਹੀਨਾ ਪਹਿਲਾਂ ਹਾਲਾਤ ਹੋਰ ਤਰ੍ਹਾਂ ਦੇ ਸੀਗੇ। ਹੁਣ ਨੌਜਵਾਨੀ, ਜਦੋਂ ਮੈਂ ਆ ਤੁਹਾਡੇ ਨਾਲ 22 ਕਰੋੜ ਦੀ ਗੱਲ ਕਰਦਾ, ਦੇਸ਼ ਦਾ ਸਭ ਤੋਂ ਵੱਡਾ ਸੂਬਾ ਹੈ ਉੱਤਰ ਪ੍ਰਦੇਸ਼, 80 ਸੀਟਾਂ ਉੱਥੋਂ ਆਉਂਦੀਆਂ ਨੇ ਲੋਕ ਸਭਾ ਦੀਆਂ। ਦੇਸ਼ ਦੇ ਪ੍ਰਧਾਨ ਮੰਤਰੀ ਦਾ ਰਾਹ, ਦੇਸ਼ ਦੇ ਕੌਮੀ ਸਰਕਾਰ ਦਾ ਰਾਹ ਆਇਆ ਯੂਪੀ ਆਂਦਾ। ਹੁਣ ਹਾਲਾਤ ਉੱਥੇ ਇਹ ਨੇ ਕਿ 16 ਤੋਂ 2 ਦਰਜਨ ਤੋਂ ਲਗਭਗ ਪੇਪਰ ਲੀਕ ਹੋ ਗਏ ਨੇ ਨੌਜਵਾਨੀ ਦੇ, ਤੇ ਜਿਹੜੇ ਬੱਸਾਂ, ਟਰੱਕਾਂ, ਪੈਦਲ, ਟ੍ਰੇਨਾਂ 'ਚ ਉੱਪਰ ਥੱਲੇ ਚੜ੍ਹ ਕੇ ਪੇਪਰ ਦੇਣ ਪਹੁੰਚੇ ਨੇ, ਉਹਨਾਂ ਦੇ ਦਿਲ ਤੇ ਕੀ ਬੀਤਿਆ ਹੋਵੇਗਾ? ਫਰਸਟ੍ਰੇਸ਼ਨ ਆਈ। ਹੁਣ ਜਦੋਂ ਇਹ ਸੋਚ ਲਿਆ ਜਾਵੇ ਵੀ ਇਹਨਾਂ ਕਿਤੇ ਨਹੀਂ ਜਾਣਾ ਕਿਉਂਕਿ ਇਹਨਾਂ ਨੂੰ ਮੈਂ ਫ੍ਰੀ ਰਾਸ਼ਨ ਦੇ ਦਿੱਤਾ, ਪ੍ਰਚਾਰ ਇੰਨਾ ਜ਼ਿਆਦਾ ਕਰ ਦਿੱਤਾ, ਫਿਰਕਾ ਪ੍ਰਸਤੀ ਦਾ ਪ੍ਰਚਾਰ ਇੰਨਾ ਕਰ ਦਿੱਤਾ ਕਿ ਇਹ ਮਾਹੌਲ ਇਸ ਤਰ੍ਹਾਂ ਦਾ ਹੋ ਜਾਏਗਾ। ਹੁਣ ਉੱਪਰ ਰੱਬ ਤੇ ਬੈਠਾ ਹੀ ਹੈ, ਇੰਨੀ ਜਨਤਾ ਜਨਾਰਦਨ ਦੇ ਵਿੱਚ ਵੀ ਰੱਬ ਹੁੰਦਾ। ਹੁਣ ਉਹ ਜਿਹੜੇ ਵਰਗਲਾਏ ਗਏ ਬੰਦੇ, ਹੁਣ ਉਹ ਤੁਸੀਂ ਪਿਛਲੇ 15 ਦਿਨਾਂ ਦੇ ਵਿੱਚ 2 ਹਫ਼ਤਿਆਂ ਦਾ ਮਾਹੌਲ ਦੇਖੋ, ਲੋਕ ਜਿਸ ਤਰ੍ਹਾਂ ਦੀ ਸੁਨਾਮੀ ਆ ਗਈ ਸੱਤਾ ਪਰਿਵਰਤਨ ਲਈ, ਇਹ ਕਿਸੇ ਦੇ ਹੱਕ ਦੀ ਕਹਿ ਲਓ, ਕਿਸੇ ਤਰ੍ਹਾਂ ਦੀ, ਜਿੱਥੇ ਕਿਤੇ ਆਸ ਨਜ਼ਰ ਆ ਰਹੀ ਹੈ, ਇੱਕ ਢੰਗ ਦੇ ਨਾਲ ਬਦਲ ਗਏ ਵੀ ਅਸੀਂ ਉਹਨਾਂ ਨੂੰ ਇਹ ਆਸ ਨਜ਼ਰ ਆ ਰਹੀ ਹੈ ਵੀ 10 ਸਾਲ ਤੋਂ ਤੁਸੀਂ ਟੀਵੀ ਖੋਲ੍ਹ ਲਓ, ਰੇਡੀਓ ਖੋਲ੍ਹ ਲਓ, ਬਾਹਰ ਪੋਸਟਰ ਲੱਗਾ ਦੇਖ ਲਵੋ, ਫਿਰ ਤੁਸੀਂ ਕਿਤੇ ਵੀ ਜਾਓਗੇ, ਅਖਬਾਰ ਖੋਲ੍ਹ ਲੋਗੇ, ਇੱਕੋ ਬੰਦੇ ਦੀ ਫੋਟੋ ਪ੍ਰਧਾਨ ਮੰਤਰੀ ਜੀ ਦੀ ਨਜ਼ਰ ਆ ਰਹੀ ਹੈ।
ਕਿੱਦਾਂ ਦੀ ਆਸ ਨਜ਼ਰ ਆ ਰਹੀ ਹੈ? ਮਤਲਬ ਕੀ ਲੱਗ ਰਿਹਾ?
ਉਹਦਾ ਫਾਇਦਾ ਨੁਕਸਾਨ ਇਹ ਹੈ, ਫਾਇਦਾ ਉਹਦਾ ਇਹ ਆ ਵੀ ਸਾਰਿਆਂ ਨੂੰ ਪਤਾ ਲੱਗ ਗਿਆ ਜੀ ਇਹ ਸਾਡੇ ਪ੍ਰਧਾਨ ਮੰਤਰੀ ਜੀ ਨੇ। ਪ੍ਰਾਈਵੇਟ ਕੰਪਨੀਆਂ ਦੇ ਤੁਸੀਂ ਪ੍ਰਮੋਸ਼ਨ ਕਰ ਦਿੱਤੀ, ਉਹ ਜਿਹੜੀਆਂ ਕੁਝ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਤੋਂ ਲੈ ਕੇ। ਨੁਕਸਾਨ ਉਹਦਾ ਇਹ ਹੈ, ਇਹਦਾ ਮਤਲਬ ਇੱਕੋ ਬੰਦਾ ਹੈ, ਥੱਲੇ ਕੋਈ ਪਾਰਟੀ ਕਾਡਰ ਸਟਰਕਚਰ ਕੇਪੇਬਲ ਹੀ ਹੈ ਨਹੀਂਗਾ। ਇਹੋ ਹੀ ਹੈਗੇ ਨੇ ਤੇ ਹੈਗੇ ਨੇ, ਇਹੋ ਹੀ ਵਿਸ਼ਵ ਗੁਰੂ ਨੇ ਤੇ ਇਹੋ ਹੀ ਸੱਤਾਸੀਨ ਨੇ, ਜੋ ਇਹ ਕਹਿ ਦੇਣਗੇ ਇਲਾਹੀ ਹੁਕਮ ਹੈ। ਆ ਇੱਕ ਦੋ ਸਾਡੇ ਉਹ ਫਿਲਮ ਸਟਾਰ ਨੇ ਕਿਸੇ ਉਹਨਾਂ ਗੁਰਦਾਸਪੁਰ ਵੀ, ਉਹਨਾਂ ਨੇ ਤੇ ਭਗਵਾਨ ਦਾ ਅੰਸ਼ ਬਣਾਤਾ ਉਹਨਾਂ ਨੂੰ। ਹੁਣ ਸਾਡਾ ਦੇਸ਼ ਬਹੁਤ ਵੱਡਾ, ਅੱਜ ਵੀ ਇੱਥੇ ਟਿਊਬਾਂ ਵਾਲੇ ਟੀਵੀ ਹੈਗੇ ਨੇ ਤੇ ਇੱਥੇ ਅਲਟਰਾ ਸਮਾਰਟ ਟੀਵੀ ਵੀ ਹੈਗੇ ਨੇ, ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਵੀ ਚੱਲਣ ਵਾਲੇ ਟੀਵੀ ਨੇ। ਉੱਥੇ ਇੱਕ ਸੈਗਮੈਂਟ ਜਿਹੜਾ ਮੈਂ ਉਹ 30% ਦਾ ਦੱਸਿਆ ਸੀ, ਉਹਨੂੰ ਇਹ ਭਰਮਾ ਲਿਆ ਕਦੇ ਵੀ ਨੈਸ਼ਨਲਿਜ਼ਮ ਦੇ ਉੱਤੇ। ਹੁਣ ਜੇ ਨੈਸ਼ਨਲਿਜ਼ਮ ਦੀ ਗੱਲ ਹੋਈ ਤੇ ਆਪਾਂ ਨੂੰ ਇੰਨੀ ਦੇਰ 'ਚ ਇੰਟੈਲੀਜੈਂਸ ਕਾਹਦੇ ਲਈ ਹੈਗੀ ਸਾਡੀ? ਜੇ ਸੱਤਾ 'ਚ ਘਰ ਆ ਹੀ ਵੜੇ, ਜੇ ਚਾਈਨਾ ਵਾਲੇ ਤੁਹਾਡੇ ਜ਼ਮੀਨ ਤੇ ਕਬਜ਼ਾ ਕਰ ਗਏ ਨੇ, ਉਹਨਾਂ ਬਸਤੀਆਂ ਬਣਾ ਲਈਆਂ, ਪਿੰਡ ਬਣਾ ਲਏ, ਕਾਲੋਨੀ ਬਣਾ ਲਈਆਂ, ਆਪਣੇ ਜਗ੍ਹਾ ਦੇ ਨਾਂ ਦੇ ਕੇ ਗਲੋਬਲੀ ਪ੍ਰਚਾਰ ਕਰ ਦਿੱਤਾ, ਤੇ ਤੁਸੀਂ ਕਹਿ ਦੋ ਵੀ ਹੱਲੇ ਹੋਇਆ ਹੀ ਕੁਝ ਨਹੀਂ। ਅਲਟੀਮੇਟਲੀ ਜਦੋਂ ਤੁਹਾਡੀ ਆਪਣੀ ਜ਼ਮੀਨ ਆਪਣੇ ਪਰਿਵਾਰ ਨੂੰ ਹੱਥ ਪੈਂਦਾ, ਤੇ ਆਫਟਰ ਆਲ 130 ਕਰੋੜ ਇੱਕ ਪਰਿਵਾਰ ਹੀ ਹੈ ਨਾ। ਜਿਹੜਾ ਸਾਡੇ ਇੱਥੋਂ ਬਾਹਰ ਨਿਕਲੋ, ਕੋਈ ਫੌਜ ਦਾ ਜਵਾਨ ਆ, ਉਹ ਕਿੱਥੋਂ ਆਇਆ? ਕੇਰਲਾ ਤੋਂ ਆਇਆ, ਜਾਂ ਕੋਈ ਨਾਲ ਸੁਰੱਖਿਆ ਦਸਤੇ ਨੇ, ਕੋਈ ਮਹਾਰਾਸ਼ਟਰ ਦਾ, ਕੋਈ ਮੱਧਿਆ ਪ੍ਰਦੇਸ਼ ਦਾ ਆਇਆ, ਉਹ ਵੀ ਤੇ ਇੱਕ ਪ੍ਰਦੇਸ਼, ਇੱਕ ਦੇਸ਼, ਇੱਕ ਪਰਿਵਾਰ ਸਮਝ ਕੇ ਆਇਆ ਨਾ। ਤੇ ਜੇ ਇੱਥੇ ਕੋਈ ਸਾਡੇ ਇਲਾਕੇ ਦੇ ਵਿੱਚ ਚੋਰ ਮੋਰੀ ਰਾਹੀਂ ਵਿਦੇਸ਼ਾਂ ਚੋਂ ਬੰਦੇ ਆ ਰਹੇ ਨੇ, ਉਹ ਆ ਕੇ ਕਬਜ਼ਾ ਕਰ ਰਹੇ ਨੇ ਜਾਂ ਨਸ਼ਾ ਹੀ ਲੈ ਕੇ ਆ ਰਹੇ ਨੇ ਜਾਂ ਕੋਈ ਹੋਰ ਦੇਸ਼ ਵਿਰੋਧੀ ਕੰਮ ਕਰ ਰਹੇ ਨੇ, ਇੱਕ ਵਾਰੀ ਤੇ ਉਹਦਾ ਮਨ ਖੜਕਦਾ ਨਾ, ਉਹ ਪਿੱਛੇ ਫੋਨ ਕਰਕੇ ਦੱਸੇਗਾ ਜਾਂ ਜਾ ਕੇ ਦੱਸੇਗਾ। ਤੁਸੀਂ ਉਸ ਚੀਜ਼ ਨੂੰ ਕਿੱਦਾਂ ਨਗੇਟ ਕਰ ਸਕਦੇ ਹੋ ਵੀ ਨਹੀਂ ਜੀ, ਕੁਝ ਨਹੀਂ ਹੋਇਆ? ਫਿਰ ਇੰਨਾ ਮੀਡੀਆ ਦਾ ਜ਼ਮਾਨਾ ਹੈ, ਫੈਕਚੁਅਲ ਗੱਲ ਜਿਹੜੀ ਹੈ ਲੋਕਾਂ ਤੱਕ ਪਹੁੰਚ ਹੀ ਜਾਣੀ ਹੈ। ਮੀਡੀਆ ਆਪਣਾ ਕਿੰਨੀ ਦੇਰ ਹੋ ਸਕਦਾ ਉਹ ਆਕੂਪਾਈ ਹੈ ਕਿਸੇ ਥਾਂ ਤੇ, ਕਿੰਨੇ ਦਿਨ ਗੱਲ ਲੁਕੀ ਰਹੇਗੀ? ਉਹ ਜਦੋਂ ਇੱਕ ਵਾਰੀ ਨਿਕਲੇਗੀ, ਜਵਾਬਦੇਹੀ ਪਬਲਿਕ ਦੀ ਬਣ ਜਾਏਗੀ, ਉਹ ਦੱਸਣਗੇ ਵੀ ਆ ਕੀ ਹੋ ਰਿਹਾ। ਹੁਣ ਜਦੋਂ ਬਦਲਾਅ ਦੀ ਗੱਲ ਹੋ ਰਹੀ ਹੈ, ਸਿਆਸੀ ਪਾਰਟੀਆਂ ਨੂੰ ਜਦੋਂ ਲੋਕਾਂ ਨੇ ਇਹ ਸਮਝਿਆ ਇੱਕ ਵਾਰ, ਜਿੱਦਾਂ ਹੁਣ ਉਦਾਸੀਨਤਾ ਲੋਕਾਂ ਦੀ ਵੋਟਾਂ ਪ੍ਰਤੀ, ਬਹੁਤ ਸਾਰੇ ਲੋਕਾਂ ਦਾ ਮਨ ਬਣ ਚੁੱਕਿਆ, ਲਗਭਗ 60-65% ਦੇ ਕੋਲ ਲੋਕਾਂ ਦਾ ਮਨ ਬਣਿਆ ਵੀ ਅਸੀਂ ਕੀ ਕਰਨਾ। ਕੁਝ 20, 25 ਤੋਂ 30% ਦੇ ਵਿੱਚ ਹੁੰਦੇ ਨੇ ਜਿਹੜੇ ਮੌਕਾ ਦੇਖਦੇ ਨੇ ਵੀ ਇੱਧਰ ਇਹ ਜੇਤੂ ਹੈ ਤੇ ਇੱਧਰ ਨੂੰ ਚਲੇ ਚੱਲੀਏ, ਫੈਂਸ ਸਿੱਟਰ ਕਹਿ ਲਓ ਉਹਨਾਂ ਨੂੰ। ਉਹਨਾਂ ਨੇ ਹਵਾ ਦੇ ਰੁਖ ਨਾਲ ਵੇਖਣਾ ਵੀ ਵੋਟ ਖਰਾਬ ਨਹੀਂ ਕਰਨੀ, ਜਿੱਧਰ ਜਿੱਤਦਾ ਤੇ ਉੱਧਰ ਪਾ ਲਓ, ਸਿਰਫ ਉਹ ਬਚੇ ਨੇ। ਦੂਸਰਾ ਜਿਹੜੀ ਆ ਪਿਛਲੇ ਦਿਨਾਂ 'ਚ ਦਲ ਬਦਲੀਆਂ ਦਾ ਇੱਕ ਰਿਵਾਜ ਆ, ਜੋ ਅਸੀਂ ਛੋਟੇ ਹੁੰਦਿਆਂ ਸੁਣਦੇ ਹੁੰਦੇ ਸੀ, ਆਇਆ ਰਾਮ ਗਿਆ ਰਾਮ। ਇੱਕ ਜਲੰਧਰ ਦੀ ਇਲੈਕਸ਼ਨ ਦੇ ਵਿੱਚ ਇੱਕ ਨਵਾਂ ਵਰਤਾਂਤ ਸਿਰਜਤਾ ਪੰਜਾਬ 'ਚ ਵੀ ਸ਼ਾਇਦ ਦੂਜੀਆਂ ਪਾਰਟੀਆਂ ਤੋਂ ਇੱਧਰ ਆ ਜਾਣਗੇ। ਇਹਨਾਂ ਪਾਰਟੀਆਂ ਕੋਲੋਂ ਇਹ ਆਸ ਨਹੀਂ ਸੀ, ਕਾਡਰ ਬੇਸ ਪਾਰਟੀਆਂ ਸੀਗੀਆਂ, ਤੇ ਉਹ ਜਿਹੜੇ ਵਰਕਰ ਨੇ, ਉਹ ਵਰਕਰ ਪਿਛਲੇ 5 ਸਾਲ ਚੋਂ ਸੱਤਾ ਦੇ ਵਿਰੋਧ 'ਚ ਜ਼ੋਰ ਲਗਾ ਕੇ, ਦਰੀਆਂ ਵਿਛਾ ਕੇ ਪ੍ਰੋਗਰਾਮ ਕਰਦੇ ਰਹੇ, ਉਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੈ? ਪਹਿਲਾਂ ਵੋਟਰ ਉਦਾਸੀਨ ਸੀ, ਜਿਹੜਾ ਕਾਡਰ ਆ ਪਾਰਟੀ ਦਾ ਉਹ ਮਹਿਸੂਸ ਕਰ ਰਿਹਾ, ਯਾਰ ਜੇ ਮੇਰੇ ਨਾਲ ਪੈਰ ਤੇ ਖਲੋ ਕੇ ਧੱਕਾ ਹੋ ਜਾਣਾ ਤੇ ਸਾਨੂੰ ਪੁੱਛਣਾ ਵੀ ਨਹੀਂ ਕਿਸੇ ਨੇ, ਤੇ ਫਿਰ ਮੈਨੂੰ ਕੀ ਲੋੜ ਹੈ ਅੱਗੇ ਜਾ ਕੇ ਅਗਾਂਹ ਵੱਧ ਕੇ ਜਾਣ ਦੀ? ਇਹ ਹੱਲੇ 10 ਦਿਨ ਪਏ ਨੇ, ਤੁਸੀਂ ਦੇਖਿਓ ਮਾਹੌਲ ਇਹ ਬਦਲੇਗਾ, ਇਹ ਸੁਨਾਮੀ ਵਾਂਗਰ ਬਦਲੇਗਾ। ਇਹੋ ਸਾਡੀ ਜਿਹੜੀ ਬਿਊਟੀ ਆਫ ਡੈਮੋਕ੍ਰੇਸੀ ਹੈਗੀ ਹੈ। ਮੈਨੂੰ ਇਹ 'ਚ ਕੋਈ ਦੋ ਰਾਏ ਨਹੀਂ ਲੱਗ ਰਹੀਆਂ, ਕਿਉਂਕਿ ਬਹੁਤ ਸਾਰਾ ਪੰਜਾਬ ਫਿਰ ਕੇ ਵੇਖਿਆ।